ਦੋਸਤੋ, ਇਸ ਸਮੇਂ ਦੀ ਇੱਕ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਆ। ਤੁਹਾਨੂੰ ਦੱਸ ਦਈਏ ਕਿ ਜਿੱਥੇ ਹੀ ਚਾਈਨਾ ਡੋਰ ਨੇ ਇੰਨਾ ਹੀ ਹੜਕੰਪ ਮਚਾ ਚੁੱਕਿਆ ਹੈ ਕਿ ਅੱਜ ਕੱਲ ਹਰੇਕ ਵਿਅਕਤੀ ਇਸ ਦਾ ਸ਼ਿਕਾਰ ਹੋ ਚੁੱਕਿਆ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਉਹ ਚਾਈਨਾ ਡੋਰ ਦੇ ਨਾਲ ਸੰਬੰਧਿਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ ਦੇ ਵਿਅਕਤੀ, ਨੌਜਵਾਨ ਬੱਚੇ ਚਾਈਨਾ ਡੋਰ ਦਾ ਬਹੁਤ ਹੀ ਜ਼ਿਆਦਾ ਇਸਤੇਮਾਲ ਕਰਦੇ ਹਨ ਅਤੇ ਪ੍ਰਸ਼ਾਸਨ ਵੱਲੋਂ ਇਸ ਦੀ ਖਰੀਦ ਅਤੇ ਇਸ ਨੂੰ ਲਿਆਉਣਾ ਅਤੇ ਇਸ ਨੂੰ ਵੇਚਣ ਤੇ ਸਖਤ ਪਾਬੰਦੀ ਲਗਾ ਦਿੱਤੀ ਗਈ ਹੈ। ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕੋਈ ਵੀ ਵਿਅਕਤੀ ਇਸ ਦੀ ਵਰਤੋਂ ਨਹੀਂ ਕਰੇਗਾ। ਪਰ ਤੁਸੀਂ ਦੇਖੋ ਕਿ ਅੱਜ ਕੱਲ੍ਹ ਦੇ ਨੌਜਵਾਨ ਬੱਚੇ ਜਾਂ ਨੌਜਵਾਨ ਕੋਈ ਵੀ ਵਿਅਕਤੀ ਜੇਕਰ ਹੁੰਦਾ ਹੈ ਜਿਸ ਨੂੰ ਪਤੰਗ ਚੜਾਉਣ ਦੀ ਜ਼ਰੂਰਤ ਹੁੰਦੀ ਹੈ, ਉਸ ਦਾ ਚਾਅ ਹੁੰਦਾ ਹੈ ਪਤੰਗ ਚੜਾਉਣਾ, ਤਾਂ ਉਹ ਦੂਸਰੀ ਡੋਰ ਦੀ ਵਰਤੋਂ ਨਹੀਂ ਕਰਦਾ, ਹਾਲਾਂਕਿ ਉਹ ਚਾਈਨਾ ਡੋਰ ਦੀ ਵਰਤੋਂ ਕਰਦਾ ਹੈ। ਅਜਿਹਾ ਹੀ ਮਾਮਲਾ ਅੱਜ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਵਿਅਕਤੀ ਪਤੰਗ ਚੜਾ ਰਿਹਾ ਹੁੰਦਾ ਹੈ, ਜਿਸ ਦੇ ਦੌਰਾਨ ਉਸ ਦੀ ਜੋ ਡੋਰ ਹੈ, ਉਸ ਦਾ ਪਤੰਗ ਜੋ ਕੱਟ ਕੱਟਿਆ ਜਾਂਦਾ ਹੈ ਤੇ ਨਾਲ ਹੀ ਉਸ ਦੀ ਡੋਰ ਥੱਲੇ ਲਮਕ ਜਾਂਦੀ ਹੈ ਤੇ ਉੱਥੋਂ ਸੜਕ ਦੇ ਉੱਪਰੋਂ ਦੀ ਇੱਕ ਮੋਟਰਸਾਈਕਲ ਆ ਰਿਹਾ ਹੁੰਦਾ ਹੈ ਤੇ ਦੂਜੇ ਪਾਸੇ ਇੱਕ ਸਕੂਟਰੀ ਆ ਰਹੀ ਹੁੰਦੀ ਹੈ, ਜਿਸ ਦੇ ਦੌਰਾਨ ਮੋਟਰਸਾਈਕਲ ਚਾਲਕ ਦੇ ਗਲ ਵਿੱਚ ਉਹ ਸਕੂਟਰੀ ਮੋਟਰਸਾਈਕਲ ਚਾਲਕ ਦੇ ਗਲ ਵਿੱਚ ਉਹ ਚਾਈਨਾ ਡੋਰ ਫਸ ਜਾਂਦੀ ਹੈ ਤੇ ਚਾਈਨਾ ਡੋਰ ਫਸਣ ਦੇ ਨਾਲ ਹੀ ਉਹਨਾਂ ਦਾ ਜੋ ਮੋਟਰਸਾਈਕਲ ਹੈ, ਉਸ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਵਿਗੜਨ ਦੇ ਨਾਲ ਹੀ ਉਹਨਾਂ ਦੀ ਜੋ ਸਕੂਟਰੀ ਨਾਲ ਟੱਕਰ ਹੋ ਜਾਂਦੀ ਹੈ ਤੇ ਟੱਕਰ ਦੇ ਨਾਲ ਹੀ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ। ਹਾਲਾਂਕਿ ਉਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੁੰਦਾ ਹੈ, ਪਰ ਫਿਰ ਵੀ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਹਨ। ਸਕੂਟਰੀ ਤੇ ਪਰਿਵਾਰ ਸਮੇਤ ਇੱਕ ਲੜਕੀ ਜਾ ਰਹੀ ਹੁੰਦੀ ਹੈ ਅਤੇ ਦੂਜੇ ਪਾਸੇ ਵਾਹਨ ਮੋਟਰਸਾਈਕਲ ਚਾਲਕ ਤੇ ਇੱਕ ਲੜਕਾ ਲੜਕੀ ਦੋਨੋਂ ਜਾ ਰਹੇ ਹੁੰਦੇ ਹਨ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਪਰ ਦੇਖੋ ਤੁਸੀਂ, ਡੋਰ ਜੋ ਹੈ ਉਹ ਪਹਿਲਾਂ ਤਾਂ ਟੁੱਟਦੀ ਹੈ ਅਤੇ ਟੁੱਟਣ ਦੇ ਨਾਲ ਹੀ ਉਹ ਵਿਅਕਤੀ ਦੇ ਗਲ ਵਿੱਚ ਫਸ ਜਾਂਦੀ ਹੈ, ਜਿਸ ਕਾਰਨ ਉਹਨਾਂ ਦਾ ਜੋ ਮੋਟਰਸਾਈਕਲ ਹੈ, ਮੋਟਰਸਾਈਕਲ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਵਿਗੜਨ ਦੇ ਨਾਲ ਹੀ ਉਹਨਾਂ ਦੀ ਜੋ ਟੱਕਰ ਹੈ ਸਕੂਟਰੀ ਦੇ ਨਾਲ ਹੋ ਜਾਂਦੀ ਹੈ ਅਤੇ ਸਕੂਟਰੀ ਦੀ ਟੱਕਰ ਹੋਣ ਦੇ ਨਾਲ ਹੀ ਉਹਨਾਂ ਦਾ ਇੱਕ ਐਕਸੀਡੈਂਟ ਹੋ ਜਾਂਦਾ ਹੈ, ਜਿਸ ਦੇ ਦੌਰਾਨ ਉਹ ਜੋ ਵਿਅਕਤੀ ਹੁੰਦੇ ਹਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਹਨ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ।
ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ, ਉਹ ਫਰੀਦਕੋਟ ਦੇ ਕਿਲਾ ਚੌਕ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਦੱਸਿਆ ਗਿਆ ਹੈ ਕਿ ਜਾਣਕਾਰੀ ਮੁਤਾਬਿਕ ਚਾਈਨਾ ਡੋਰ ਦੇ ਨਾਲ ਇੱਕ ਵਿਅਕਤੀ ਦਾ ਇੰਨਾ ਕੁ ਭਿਆਨਕ ਐਕਸੀਡੈਂਟ ਹੁੰਦਾ ਹੈ ਕਿ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਹਨ ਅਤੇ ਵਾਹਨਾਂ ਦੀ ਆਪਸ ਵਿੱਚ ਟੱਕਰ ਵੀ ਹੋ ਜਾਂਦੀ ਹੈ ਤੇ ਵਾਹਨ ਵੀ ਗੰਭੀਰ ਅਤੇ ਵਾਹਨ ਵੀ ਵਾਹਨਾਂ ਦਾ ਜੋ ਮੂਹਰਲਾ ਹਿੱਸਾ ਹੁੰਦਾ ਹੈ, ਉਹ ਵੀ ਨੁਕਸਾਨਿਆ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ Dr. Bakhshish Azad ਅਤੇ ਲਾਈਵ ਸੱਚ ਟੀਵੀ ਦੇ ਨਾਲ। ਬਹੁਤ ਮਿਹਰਬਾਨੀ, ਤੁਹਾਨੂੰ ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ, ਉਹ ਫਰੀਦਕੋਟ ਦੇ ਕਿਲਾ ਚੌਕ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਜੋ ਨੌਜਵਾਨ ਸੀ, ਉਹ ਪਤੰਗ ਚੜਾ ਰਿਹਾ ਸੀ ਅਤੇ ਪਤੰਗ ਚੜਾਉਣ ਦੇ ਦੌਰਾਨ ਹੀ ਉਸਦਾ ਜੋ ਪਤੰਗ ਹੈ, ਉਹ ਕੱਟਿਆ ਜਾਂਦਾ ਹੈ ਤੇ ਕੱਟਣ ਦੇ ਨਾਲ ਹੀ ਉਸਦੀ ਜੋ ਡੋਰ ਹੈ, ਉਹ ਸੜਕ ਦੇ ਵਿਚਾਲੇ ਆ ਜਾਂਦੀ ਹੈ ਤੇ ਦੂਜੇ ਪਾਸਿਓਂ ਇੱਕ ਮੋਟਰਸਾਈਕਲ ਆ ਰਿਹਾ ਹੁੰਦਾ ਹੈ। ਮੋਟਰਸਾਈਕਲ ਚਾਲਕ ਤੇ ਦੋ ਵਿਅਕਤੀ ਸਵਾਰ ਹੁੰਦੇ ਹਨ ਅਤੇ ਇਧਰਲੇ ਪਾਸਿਓਂ ਇੱਕ ਸਕੂਟਰੀ ਚਾਲਕ ਲੜਕੀ ਆ ਰਹੀ ਹੁੰਦੀ ਹੈ ਪਰਿਵਾਰ ਸਮੇਤ। ਜਦੋਂ ਹੀ ਉਹ ਆਪਸ ਵਿੱਚ ਆ ਰਹੇ ਹੁੰਦੇ ਹਨ ਤਾਂ ਮੋਟਰਸਾਈਕਲ ਚਾਲਕ ਦੇ ਗਲ ਵਿੱਚ ਡੋਰ ਫਸ ਜਾਂਦੀ ਹੈ ਤੇ ਡੋਰ ਫਸਣ ਦੇ ਨਾਲ ਹੀ ਉਹਨਾਂ ਦਾ ਜੋ ਮੋਟਰਸਾਈਕਲ ਹੈ, ਮੋਟਰਸਾਈਕਲ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਵਿਗੜਨ ਦੇ ਨਾਲ ਹੀ ਉਹਨਾਂ ਦੀ ਆਪਸ ਵਿੱਚ ਟੱਕਰ ਹੋ ਜਾਂਦੀ ਹੈ ਅਤੇ ਟੱਕਰ ਹੋਣ ਦੇ ਨਾਲ ਜਦੋਂ ਉਹਨਾਂ ਦੀ ਆਪਸ ਵਿੱਚ ਟੱਕਰ ਹੋ ਜਾਂਦੀ ਹੈ ਤਾਂ ਮੋਟਰਸਾਈਕਲ ਅਤੇ ਸਕੂਟਰੀ ਦਾ ਜੋ ਮੂਹਰਲਾ ਹਿੱਸਾ ਸੀ, ਉਹ ਨੁਕਸਾਨਿਆ ਜਾਂਦਾ ਹੈ ਅਤੇ ਨਾਲ ਹੀ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਹਨ ਅਤੇ ਤੁਰੰਤ ਹੀ ਮੌਜੂਦਾ ਲੋਕਾਂ ਕੋਲੋਂ ਉਹਨਾਂ ਨੂੰ ਉਠਾਇਆ ਜਾਂਦਾ ਹੈ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਹੀ ਸਕਦੇ ਹੋ, ਤੁਸੀਂ ਦੇਖੀਆਂ ਹੀ ਨੇ। ਪਰ ਤੁਸੀਂ ਦੇਖੋ ਕਿ ਪ੍ਰਸ਼ਾਸਨ ਵੱਲੋਂ ਵੀ ਇਹ ਗੱਲ ਦੀ ਸਖਤ ਮਨਾਹੀ ਕੀਤੀ ਗਈ ਹੈ ਕਿ ਕੋਈ ਵੀ ਵਿਅਕਤੀ ਜਾਂ ਕੋਈ ਵੀ ਦੁਕਾਨਦਾਰ ਐਸ ਚਾਈਨਾ ਡੋਰ ਦੀ ਖਰੀਦਦਾਰੀ ਜਾਂ ਵੇਚਣਾ, ਸਖਤ ਪਾਬੰਦੀ ਲਗਾਈ ਹੈ ਪ੍ਰਸ਼ਾਸਨ ਨੇ। ਪਰ ਫਿਰ ਵੀ ਇਹ ਜੋ ਵਿਅਕਤੀ ਨੇ, ਉਹ ਚਾਈਨਾ ਡੋਰ ਦੀ ਵਰਤੋਂ ਘੱਟ ਨਹੀਂ ਕਰਦੇ ਹਨ। ਤੁਸੀਂ ਦੇਖੋ ਕਿ ਅੱਜ ਚਾਈਨਾ ਡੋਰ ਦੇ ਨਾਲ ਹੀ ਔਰ ਸ਼ਾਇਦ ਉਹਨਾਂ ਦੀ ਜਾਨ ਵੀ ਚਲੀ ਜਾਣੀ ਸੀ, ਪਰ ਇਸ ਗੱਲ ਦਾ ਸ਼ੁਕਰ ਹੈ ਕਿ ਉਹ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਨੇ ਅਤੇ ਚਾਈਨਾ ਡੋਰ ਦੀ ਵਰਤੋਂ ਦੇ ਨਾਲ ਹੀ ਜਦੋਂ ਹੀ ਉਹ ਚਾਈਨਾ ਡੋਰ ਉਹਨਾਂ ਦੇ ਕੋਲ ਆਉਂਦੀ ਹੈ ਤਾਂ ਤੁਰੰਤ ਚਾਈਨਾ ਡੋਰ ਟੁੱਟ ਜਾਂਦੀ ਹੈ ਤੇ ਟੁੱਟਣ ਦੇ ਨਾਲ ਹੀ ਉਹ ਸੜਕ ਵਿੱਚ ਲੰਮੀ ਪੈ ਜਾਂਦੀ ਹੈ ਤੇ ਜਦੋਂ ਹੀ ਉਹ ਸੜਕ ਵਿੱਚ ਲੰਮੀ ਪੈ ਜਾਂਦੀ ਹੈ ਤਾਂ ਤੁਰੰਤ ਹੀ ਉੱਥੋਂ ਦੀ ਜੋ ਮੋਟਰਸਾਈਕਲ ਲੰਘ ਰਿਹਾ ਹੁੰਦਾ ਹੈ, ਮੋਟਰਸਾਈਕਲ ਲੰਘਣ ਦੇ ਨਾਲ ਜੋ ਮੋਟਰਸਾਈਕਲ ਚਾਲਕ ਦੇ ਗਲ ਵਿੱਚ ਉਹ ਡੋਰ ਫਸ ਜਾਂਦੀ ਹੈ ਤੇ ਫਸਣ ਦੇ ਦੌਰਾਨ ਹੀ ਉਧਰੋਂ ਸਕੂਟਰੀ ਚਾਲਕ ਇੱਕ ਲੜਕੀ ਵੀ ਆ ਰਹੀ ਹੁੰਦੀ ਹੈ ਤੇ ਅਚਾਨਕ ਹੀ ਉਹਨਾਂ ਦੇ ਮੋਟਰਸਾਈਕਲ ਦਾ ਸੰਤੁਲਨ ਵਿਗੜ ਕਰ ਵਿਗੜਨ ਕਰਕੇ ਉਹਨਾਂ ਦੀ ਜੋ ਆਪਸ ਵਿੱਚ ਟੱਕਰ ਹੋ ਜਾਂਦੀ ਹੈ ਤੇ ਇੰਨੀ ਭਿਆਨਕ ਟੱਕਰ ਹੁੰਦੀ ਹੈ ਕਿ ਜੋ ਸਕੂਟਰੀ ਦਾ ਮੂਹਰਲਾ ਹਿੱਸਾ ਹੁੰਦਾ ਹੈ ਉਹ ਵੀ ਨੁਕਸਾਨਿਆ ਜਾਂਦਾ ਹੈ ਅਤੇ ਜੋ ਮੋਟਰਸਾਈਕਲ ਦਾ ਮੂਹਰਲਾ ਹਿੱਸਾ ਹੁੰਦਾ ਹੈ ਉਹ ਵੀ ਨੁਕਸਾਨਿਆ ਜਾਂਦਾ ਹੈ ਤੇ ਉਹ ਜੋ ਵਿਅਕਤੀ ਹੁੰਦੇ ਹਨ ਉਹ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਹਨ। ਪਰ ਪ੍ਰਸ਼ਾਸਨ ਦੇ ਵੱਲੋਂ ਇਹ ਚਾਈਨਾ ਡੋਰ ਦੀ ਵਰਤੋਂ ਤੇ ਸਖਤ ਮਨਾਹੀ ਲਗਾ ਦਿੱਤੀ ਗਈ ਹੈ। ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਕੋਈ ਵੀ ਵਿਅਕਤੀ, ਕੋਈ ਵੀ ਨੌਜਵਾਨ ਬੱਚਾ ਇਸ ਚਾਈਨਾ ਡੋਰ ਦੀ ਖਰੀਦਦਾਰੀ ਨਹੀਂ ਕਰੇਗਾ ਤੇ ਨਾ ਹੀ ਇਸ ਨੂੰ ਵੇਚੇਗਾ। ਪਰ ਤੁਸੀਂ ਦੇਖੋ ਕਿ ਫੇਰ ਵੀ ਜੋ ਨੌਜਵਾਨ ਨੇ, ਜੋ ਬੱਚੇ ਨੇ, ਜੋ ਵਿਅਕਤੀ ਨੇ ਇਸ ਦੀ ਵਰਤੋਂ ਘੱਟ ਨਹੀਂ ਕਰਦੇ ਹਨ। ਹਾਲਾਂਕਿ ਉਹਨਾਂ ਨੂੰ ਇਹ ਚੀਜ਼ ਦੇ ਨੁਕਸਾਨਾਂ ਦਾ ਸ਼ਾਇਦ ਤਾਂ ਪਤਾ ਹੀ ਨਹੀਂ, ਸ਼ਾਇਦ ਉਹ ਜਾਣ ਕੇ ਹੀ ਕਰ ਰਹੇ ਨੇ, ਸ਼ਾਇਦ ਉਹ ਇਹ ਚੀਜ਼ ਸੋਚਦੇ ਹੀ ਨਹੀਂ ਕਿ ਇਸ ਨਾਲ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਹੈ। ਪਰ ਤੁਸੀਂ ਦੇਖੋ ਕਿ ਜਦੋਂ ਹੀ ਉਸ ਬੱਚੇ ਦਾ ਪਤੰਗ ਕੱਟਿਆ ਜਾਂਦਾ ਹੈ ਤਾਂ ਤੁਰੰਤ ਹੀ ਉਸ ਦੀ ਜੋ ਡੋਰ ਹੈ ਉਹ ਸੜਕ ਦੇ ਵਿਚਾਲੇ ਆ ਜਾਂਦੀ ਹੈ ਅਤੇ ਆਉਣ ਦੇ ਨਾਲ ਹੀ ਉਧਰੋਂ ਜੋ ਮੋਟਰਸਾਈਕਲ ਚਾਲਕ ਆ ਰਿਹਾ ਹੁੰਦਾ ਹੈ ਅਤੇ ਤੁਰੰਤ ਹੀ ਉਸਦੇ ਗਲ ਵਿੱਚ ਫਸ ਜਾਂਦੀ ਹੈ ਤੇ ਗਲ ਵਿੱਚ ਫਸਣ ਦੇ ਨਾਲ ਹੀ ਉਹਨਾਂ ਦੇ ਜੋ ਮੋਟਰਸਾਈਕਲ ਦਾ ਸੰਤੁਲਨ ਹੈ ਉਹ ਵਿਗੜ ਜਾਂਦਾ ਹੈ ਤੇ ਵਿਗੜਨ ਦੇ ਨਾਲ ਹੀ ਉਹਨਾਂ ਦੀ ਜੋ ਟੱਕਰ ਹੈ ਸਕੂਟਰੀ ਦੇ ਨਾਲ ਹੋ ਜਾਂਦੀ ਹੈ। ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ। ਹਾਲਾਂਕਿ ਇਹ ਗੱਲ ਦੱਸੀ ਗਈ ਹੈ ਕਿ ਉਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਹੈ, ਪਰ ਫੇਰ ਵੀ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਹਨ ਅਤੇ ਤੁਰੰਤ ਹੀ ਇਸ ਦੀਆਂ ਸੀਸੀਟੀਵੀ ਫੁਟੇਜ ਵੀ ਕੈਦ ਕਰ ਲਈਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ।